ਮੈਂ ਅੱਜ ਬੜੀ ਖੁਸ਼ੀ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਉਪਰਾਲੇ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਗਾਈਡੈਂਸ ਚ ਸਾਡਾ ਇੰਡਸਟਰੀ ਡਿਪਾਰਟਮੈਂਟ ਲੈ ਰਹੇ ਆ ਔਰ ਲੈਂਦਾ ਰਿਹਾ ਉਹਦਾ ਘੜੀ ਵਿੱਚ ਇੱਕ ਹੋਰ ਐਡੀਸ਼ਨ ਹੋਣ ਜਾ ਰਹੀ ਹੈ ਸਾਡੀ ਇਨਵੈਸਟਮੈਂਟ ਵਿੱਚ ਔਰ ਉਹ ਬੜੀ ਵੱਡੀ ਐਡੀਸ਼ਨ ਹੈ ਵਰਦਮਾਨ ਸਪੈਸ਼ਲ ਸਟੀਲ ਜਿਹੜੇ ਆ ਉਹਨਾਂ ਨੇ ਉਹ ਇੱਕ 2500 ਕਰੋੜ ਰੁਪਏ ਦੀ ਇਨਵੈਸਟਮੈਂਟ ਕਰਨ ਜਾ ਰਹੇ ਆ ਮੇਰੇ ਨਾਲ ਮਿਸਟਰ ਸਚੇਜ ਜੈਨ ਜੋ ਵਾਈਸ ਚੇਅਰਮੈਨ ਹੈ ਵਰਦਮਾਨ ਸਟੀਲ ਦੇ ਮੇਰੇ ਰਾਈਟ ਤੇ ਬੈਠੇ ਆ ਕਮਲ ਯਾਦਵ ਜੀ ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਹੈਗੇ ਇਹ ਜਿਹੜਾ ਪਲਾਂਟ ਹੈ ਇਹ ਲੁਧਿਆਣਾ ਆ ਰਿਹਾ ਹੈ ਇਹਦੀ ਸਾਰੀ ਡਿਟੇਲ ਜਿਹੜੀ ਟੈਕਨੀਕਲ ਡਿਟੇਲ ਹੈ ਉਹ ਸਚੇਤ ਜੀ ਆਪ ਤੁਹਾਨੂੰ ਦੱਸਣਗੇ ਪਰ ਇਹ ਪਲਾਂਟ ਜਲਦੀ ਚਾਲੂ ਕਰ ਦੇਣਗੇ ਜਗ੍ਹਾ ਇਹਨਾਂ ਨੇ ਆਇਡੈਂਟੀਫਾਈ ਔਰ ਫਾਈਨਲਾਈਜ਼ ਕਰ ਚੁੱਕੇ ਹੈ ਮੈਂ ਇਹ ਸਾਡੀ ਜਿਹੜੀ ਕਮੇਟੀ ਹੈ ਸਟੀਲ ਦੀ ਉਹਦੇ ਚੇਅਰਮੈਨ ਵੀ ਹੈਗੇ ਔਰ ਇਹਨਾਂ ਨੂੰ ਇਹ ਪਲਾਂਟ ਲਗਾਉਣ ਦੀ ਆਫਰ ਕਈ ਸਟੇਟਾਂ ਤੋਂ ਸੀ ਬਲਕਿ ਹੁਣੇ ਮੈਨੂੰ ਇਹ 10-15 ਮਿੰਟ ਪਹਿਲਾਂ ਦੱਸ ਰਹੇ ਸੀ ਇਹਨਾਂ ਦਾ ਜਿਹੜਾ ਬੋਰਡ ਹੈ ਉਹਨਾਂ ਨੇ ਵੀ ਕਿਹਾ ਕਿ ਤੁਹਾਡਾ ਆਲਰੇਡੀ ਪਲਾਂਟ ਪੰਜਾਬ 'ਚ ਹੈ ਤੁਸੀਂ ਬਾਹਰ ਦੀ ਸਟੇਟ 'ਚ ਹੁਣ ਕਿਉਂ ਨਹੀਂ ਜਾਂਦੇ ਵੀ ਕਿਸੇ ਹੋਰ ਸਟੇਟ 'ਚ ਚਲੇ ਜਾਓ ਮੈਨੂੰ ਬੜੀ ਖੁਸ਼ੀ ਨਾਲ ਮੈਂ ਕਹਿ ਰਿਹਾ ਕਿ ਇਹਨਾਂ ਨੇ ਕਿਹਾ ਨਹੀਂ ਮੈਂ ਪੰਜਾਬ 'ਚ ਹੀ ਲਗਾਣਾ ਔਰ ਇਹ ਮੈਨੂੰ ਪਿੱਛੇ ਮਿਲੇ ਸੀ ਜਦੋਂ ਮੈਂ ਕੈਬਨਿਟ ਮਿਨਿਸਟਰ ਬਣਿਆ ਉਸ ਤੋਂ 2-4-5 ਦਿਨ ਬਾਅਦ ਹੀ ਮੇਰੀ ਮੁਲਾਕਾਤ ਹੋਈ ਸੀ ਉਦੋਂ ਦਾ ਫਿਰ ਇਹਨਾਂ ਨੇ ਹੋਰ ਜਦੋਂ ਸੀ ਇਹਨਾਂ ਨੂੰ ਦੱਸਿਆ ਕਿ ਜਿਹੜੀਆਂ ਵੱਡੀਆਂ ਇਨਵੈਸਟਮੈਂਟਸ ਐ ਉਹਨਾਂ ਲਈ ਜੇ ਤੁਹਾਨੂੰ ਕੋਈ ਸਪੈਸ਼ਲ ਨੀਡ ਹੈਗੀ ਐ ਕੋਈ ਰਿਕੁਆਇਰਮੈਂਟ ਐ ਅਸੀਂ ਉਹ ਵੀ ਤੁਹਾਡੀ ਪੂਰੀ ਕਰਾਂਗੇ ਪਰ ਸਾਡੀ ਸਟੇਟ ਚ ਆਓ ਵੈਸੇ ਤਾਂ ਇਹਨਾਂ ਦੇ ਹੋਰ ਬੜੇ ਇਨਵੈਸਟਮੈਂਟ ਪਲਾਨ ਐ ਪਰ ਮੈਂ ਅੱਜ ਸਿਰਫ ਇਹੀ ਇਨਵੈਸਟਮੈਂਟ ਪਲਾਨ ਦਾ ਡਿਸਕਸ ਕਰਾਂਗੇ ਜੋ ਇਹ ਫਾਈਨਲ ਕਰ ਚੁੱਕੇ ਐ ਮੈਂ ਇਹਨਾਂ ਦਾ ਪੈਸੇ ਤਾਂ ਇਹ ਸ਼ੁਰੂ ਤੋਂ ਪੰਜਾਬ ਤੋਂ ਐ ਸ਼੍ਰੀਪਾਲ ਉਸਵਾਲ ਜੀ ਦੇ ਸਾਨੇ ਲਾਅ ਐ ਇਹ ਪੁਰਾਣੇ ਪੰਜਾਬ ਦੇ ਐ ਪਰ ਇਹ ਹੈ ਕਿ ਜਿਹੜਾ ਪਿੱਛੇ ਦੂਜੀਆਂ ਸਟੇਟਾਂ ਤੋਂ ਆਂਦੇ ਸੀ ਸਾਰੇ ਕਹਿੰਦੇ ਸੀਗੇ ਜੀ ਹੁਣ ਜਿਹੜੇ ਨਵੇਂ ਆ ਇਨਵੈਸਟਮੈਂਟਸ ਐ ਬਾਹਰ ਜਾਣ ਗਿਆ ਬਾਹਰੀ ਸਟੇਟਾਂ ਦੇ ਚੀਫ ਮਨਿਸਟਰ ਵੀ ਆਏ ਇੰਡਸਟਰੀ ਮਨਿਸਟਰ ਵੀ ਆਏ ਪਰ ਇਹ ਦੇਖੋ ਸਾਡੇ ਜਿਹੜੇ ਪੰਜਾਬੀ ਭਰਾ ਐ ਉਹਨੇ ਕਿਤੇ ਜਾਂਦੇ ਚਾਹੇ ਉਹ ਮੁਫਤ ਜ਼ਮੀਨਾਂ ਦੇ ਦੇਣ ਚਾਹੇ ਉਹ ਸਬਸਿਡੀਆਂ ਦੇ ਦੇਣ ਜੋ ਮਰਜੀ ਦੇ ਦੇਣ ਜੋ ਪੰਜਾਬ ਸੂਬਾ ਹੈ ਉਹ ਪੰਜਾਬ ਹੈ ਜੋ ਸਹੂਲਤ ਪੰਜਾਬ ਚ ਹੈ ਉਹ ਕਿਤੇ ਨਹੀਂ ਮੇਰੇ ਕੋਲ بڑے ਇਨਵੈਸਟਰ ਆਏ ਆ ਜਿਹੜੇ ਬਾਕੀ ਸਟੇਟਾਂ ਚ ਵੀ ਇਨਵੈਸਟ ਕਰਦੇ ਆ ਔਰ ਪੰਜਾਬ ਚ ਵੀ ਕਰਦੇ ਆ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ ਪਿੱਛੇ ਕੰਵੈਸਟਰ ਆਏ ਉਹਨਾਂ ਦਾ ਦੂਜੀ ਸਟੇਟ ਚ ਵੀ ਐ ਸਾਡੀ ਸਟੇਟ ਚ ਵੀ ਐ ਉਹਨਾਂ ਦਾ ਕੋਈ ਇਸ਼ੂ ਸੀ ਮੇਰੇ ਕੋਲ ਆਏ ਮੈਂ ਉਸੇ ਵੱਲੇ ਜਿੱਥੇ ਉਹਨਾਂ ਦਾ ਪਲਾਂਟ ਲੱਗੇ ਆ ਸੀ ਉੱਥੇ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਫੋਨ ਕੀਤਾ ਜਿਹਦੇ ਨਾਲ ਵੀ ਰਿਲੇਟਡ ਉਹਨਾਂ ਦਾ ਇਸ਼ੂ ਸੀ ਫੋਨ ਕੀਤਾ ਉਹਨਾਂ ਦਾ ਇਸ਼ੂ ਅਗਲੇ 2-3 ਦਿਨਾਂ ਚ ਰਿਜ਼ੋਲਵ ਹੋ ਗਿਆ ਇਹ ਉਹਨਾਂ ਨੇ ਮੈਨੂੰ ਕਿਹਾ ਕਹਿੰਦੇ ਜੀ ਜੇ ਅਸੀਂ ਹੋਰ ਕਿਸੇ ਸਟੇਟ ਚ ਜਾਂਦੇ ਕਿਸੇ ਮਨਿਸਟਰ ਨੂੰ ਮਿਲਦੇ ਜਾਂ ਕਿਸੇ ਅਫਸਰ ਸਾਹਿਬ ਨੂੰ ਮਿਲਦੇ ਸਾਨੂੰ ਮਹੀਨਾ ਦਾ ਲੱਗ ਜਾਣਾ ਸੀ ਇਹਦੇ ਆ ਫੋਨ ਕਰਾਂ ਤੇ ਹਲੇ ਕੋਈ ਰਾਕਟ ਸਾਇੰਸ ਨਹੀਂ ਉਹਨਾਂ ਨੇ ਮੈਨੂੰ ਇਸ਼ੂ ਦੱਸਿਆ ਮੈਂ ਫੋਨ ਕਰਤਾ ਕਹਿੰਦੇ ਤੁਸੀਂ ਜਿਹੜਾ ਕੰਮ ਸਾਡਾ ਇੱਥੇ 3 ਦਿਨਾਂ ਚ ਹੋ ਗਿਆ ਉਹ ਉਥੇ 3 ਮਹੀਨਿਆਂ ਚ ਨਹੀਂ ਹੋਣਾ ਸੀ ਸੋ ਜਿੰਨਾ ਇੱਥੇ ਆਸਾਨ ਹੈ ਸਾਰਿਆਂ ਨੂੰ ਮਿਲਣਾ ਔਰ ਦੂਜੀ ਗੱਲ ਅਸੀਂ ਤਾਂ ਹੁਣ ਕਹਿੰਦੇ ਹੀ ਨਹੀਂ ਸਾਡੇ ਕੋਲ ਆਓ ਅਸੀਂ ਕਹਿੰਦੇ ਆ ਵੀਡੀਓ ਕਾਲ ਕਰ ਲਓ ਅਸੀਂ ਕਹਿੰਦੇ ਆ ਫੋਨ ਕਰ ਲਓ ਤੁਹਾਡੇ ਇਸ਼ੂ ਰਿਜ਼ੋਲਵ ਹੋਣਗੇ ਹੁਣ ਮੈਂ ਮਾਈਕ ਸਚ ਜੈਨਜੀ ਨੂੰ ਦਿੰਦਾ ਇਹ ਪ੍ਰੋਜੈਕਟ ਬਾਰੇ ਡਿਟੇਲ ਤੁਹਾਨੂੰ ਦੱਸਣਗੇ ਸਤਿ ਸ਼੍ਰੀ ਅਕਾਲ ਜੀ ਮੇਰੀ ਪੰਜਾਬੀ ਜਿਹੜਾ ਮਾੜੀ ਹੈ ਤੇ ਮੈਂ ਨਹੀਂ ਯੂ ਕੈਨ ਹੈ ਯੂਜ਼ ਇੰਗਲਿਸ਼ ਪੰਜਾਬੀ ਮਿਕਸ ਜੀ ਇੰਗਲਿਸ਼ ওকে ਸੋ ਵੀ ਆਰ ਪਲੈਨਿੰਗ ਦਿਸ ਇਨਵੈਸਟਮੈਂਟ ਇਨ ਸਪੈਸ਼ਲ ਸਟੀਲਸ ਪ੍ਰਾਇਮਰਲੀ ਇਨ ਆਟੋਮੋਟਿਵ ਸਟੀਲ तो so, ऑटोमोबाइल के लिए स्पेशल स्टील होते हैं जो फोर्जिंग्स के लिए जो मूविंग पार्ट्स ऑफ व्हीकल्स के लिए जाते हैं और टोयोटा uh, ग्रुप का सभी ने नाम सुना हुआ है तो टोयोटा ग्रुप की अपनी स्टील कंपनी है आईची स्टील कॉर्पोरेशन, जो ऑटोमोटिव स्टील में आई वुड से प्रॉब्ल टू देश वर्ल्ड जैपनीज स्टील कंपनी दे मे पार्टनर्स And they will be investing around 500 crore rupees as part of equity contribution. But the FDIB REA is plant. This will be the first such plant in India, definitely, in Southeast Asia, maybe outside of China in entire Asia, the first such plant. विथ वेरी स्पेशलाइज जैपनीज नो हाउ फ्रॉम द बिगिनिंग जैपनीज नो हाउ जैपनीज कंपनी ने बाकी कंपनियों में इन्वेस्ट किया है बट दे है हमारा भी एग्जिस्टिंग प्लांट था दे केम एन इन दैट एग्जिस्टिंग प्लांट एंड देूव दिस प्लांट विल बी ए ग्रीन फील्ड प्लांट विथ जैपनीज नो हाउ फ्रॉम द बिगिनिंग दैट मीन्स दिस विल बिकम अ मैग्नेट फॉर ऑल ऑटोमोटिव japanese customers and then of course indian customers also in india southeast asia in the future africa and also if japanese we can satisfy japanese customers then even europe in the future from india as europe also becomes more expensive to produce steel that steel could come from here the second big uh, distinction of this plant Will be green steel. Uh, government of India has already directed that a carbon footprint from steel industry will be below two. That is the target by twenty thirty. This plant will start with a carbon footprint. It's a rough calculation below zero point five. Our competitors are around three, three point two. We will start. With below 0.5. So that will be the second big advantage. The third big advantage will be in terms of quality and flexibility. Uh, this plant will be very special because we will start with automotive steel, then we will invest more to move into other kinds of steels also. So this plant has all those advantages. And lastly, we'll be using uh, a lot of energy-saving devices, like preheating of scrap or the flue gases that come out. we'll be using that to preheat the scrap, and therefore the power consumption also comes down. also, the disturbance of the power grid, electricity plant, these are large consumption, a lot of volatility and fluctuation of power happens. in this plant, we are planning to put in systems that the impact on the grid will be also minimal. So, those are the advantages that we are expecting. And uh, uh, the interesting part is our partners are also very excited because Japan may be a new steel plant. i 40-50 about special steels. So, our Japanese partners also are also very excited. They are getting this opportunity to put up a brand new steel plant. So, this is the kind of excitement which is there. Uh, खासियत क्या है मंत्री जी तो कहेंगे खासियत है गवर्नमेंट की एम्प्लॉयज भी कहेंगे खासियत है बट एज एन इन्वेस्टर मैं बोलूंगा कि मेरे को खासियत क्या नजर आती है पहली खासियत है वर्क कल्चर इन पंजाब इज एक्सलेंट प्रोडक्टिविटी ओरिएंटेड, चेंज ओरिएंटेड, प्लस यहाँ पे जो हमारे रामगढ़िया है ना देर एबिलिटी टू वर्क विद मशीन्स सो एबिलिटी टू सेव कॉस्ट ओवरऑल एज फार स्टील इंडस्ट्रीज कल्चर वेरी हाई सेकेंड एज मंत्री जी हिमसेब से अप्रोचेबिलिटी ऑफ द टॉप मोस्ट पीपल इमेजिन मंत्री कॉलिंग आपकी भाई आपके प्लान की प्रोग्रेस क्या है एनी प्रॉब्लम्स आई हैवेंट सीन दैट काइंड ऑफ अप्रोच सो वैन द मिनिस्टर एंड द टॉप मैनेजमेंट कॉलिंग आई मेट द चीफ मिनिस्टर वेरी सपोर्टिव दैट काइंड ऑफ अप्रोच एंड फॉर्चुनेटली वी बेन ऑपरेटिंग फॉर सो लॉन्ग

renewable energy policy so they come out with a robust policy of course we are making a request to improve that policy further then it becomes unbeatable so these are the positives of being in this state uh baaki if, if anybody has any questions i'm happy to answer some questions mai ek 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 minute mai do cheez aide chat karna chahnda ik ta sachin jenu assi assure karde ha ਕਿ ਜਿੰਨੀਆਂ ਇਹਨਾਂ ਨੂੰ ਅਪਰੂਵਲ ਚਾਹੀਦੀਆਂ ਹੋਣਗੀਆਂ ਜਿਸ ਦੇ ਨੇ ਅਪਲਾਈ ਕਰਨਗੇ 45 ਦਿਨਾਂ ਦੇ ਵਿੱਚ ਇਹਨਾਂ ਨੂੰ ਸਾਰੀਆਂ ਅਪਰੂਵਲਸ ਮਿਲ ਜਾਣਗੀਆਂ ਐਂਡ ਵੀ ਪ੍ਰੋਮਿਸ ਜੇ 45 ਦਿਨਾਂ ਚ ਅਸੀਂ ਨਾ ਦਿੱਤੀਆਂ ਡੀਮਡ ਅਪਰੂਵਲ ਹੈ ਇਹ ਆਪਣਾ ਕੰਮ ਚਾਲੂ ਕਰ ਸਕਦੇ ਦੂਜੀ ਗੱਲ ਜਿਹੜੀ ਇਹ এমਪਲॉयਮੈਂਟ ਓਪਰਚ्युनिटी ਹੈ ਇਨਵੈਸਟਮੈਂਟ ਲੈ ਆਏਗੀ ਡਾਇਰੈਕਟ এমਪਲॉयਮੈਂਟ ਕੋਈ 1500 ਹੈ ਤੇ ਇਨਡਾਇਰੈਕਟ ਤਾਂ ਕਾਫੀ ਹੋਏਗੀ ਕਿਉਂਕਿ ਕੋਈ ਐਨਸਿਲਰੀ ਯੂਨਿਟਸ ਵੀ ਲੱਗਣਗੇ ਕੁਝ ਲੱਗੇਗਾ ਸੋ ਹੁਣ ਜੇ ਕਿਸੇ ਨੇ ਕੋਈ ਕੁਐਸਚਨ ਪੁੱਛਣਾ ਹੈ ਦੱਸੋ ਇਹ ਪੈਕੇਜ ਵੀ ਕੋਈ ਦੇ ਰਹੇ ਆਂ ਦੀ ਗਵਰਨਮੈਂਟ ਇਹਨਾਂ ਨੂੰ ਜਿਵੇਂ ਬਾਹਰ